ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ, ਸਵਾਗਤ ਹੈ ਤੁਹਾਡਾ jattan de tractor channel ਵਿੱਚ। ਸਭ ਤੋਂ ਪਹਿਲਾਂ ਵੀਰੇ ਆਪਣਾ ਚੈਨਲ jattan de tractor subscribe ਕਰ ਲਵੋ ਤੇ ਨਾਲ ਹੀ ਘੰਟੀ ਦੇ ਬਟਨ ਤੇ ਟੱਚ ਕਰ ਦੇਵੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਵੀਰੇ। ਸਵਾਗਤ ਹੈ ਵੀਰੇ jattan de tractor channel ਵਿੱਚ। ਸਭ ਤੋਂ ਪਹਿਲਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰੋ ਨੋਟ, 9878390942। ਜੇਕਰ ਤੁਸੀਂ ਵੀਰੇ ਖੇਤੀਬਾੜੀ ਦਾ ਕੋਈ ਵੀ ਸਾਨੂੰ ਸੇਲ ਕਰਨਾ ਹੁੰਦਾ, ਟਰੈਕਟਰ, ਟਰਾਲੀ, ਕਾਰ, ਜੀਪ, ਹਲ, ਤਵੀਆਂ, ਕੋਈ ਵੀ ਮਸ਼ੀਨਰੀ, ਤਾਂ ਉਹਦੀਆਂ 4-5 ਫੋਟੋਆਂ ਤੇ ਲੋੜੀਂਦੀ ਜਾਣਕਾਰੀ ਇਹ ਨੰਬਰ ਤੇ ਭੇਜ ਕੇ ਆਪਣੀ ਐਡ ਸਾਡੇ YouTube channel ਤੇ ਲਵਾ ਸਕਦੇ ਹੋ। ਧੰਨਵਾਦ ਵੀਰੇ। ਅੱਜ ਆਪਣੇ ਕੋਲੇ ਸੇਲ ਵਿੱਚ ਵੀਰੇ 6 ਚੀਜ਼ਾਂ ਨੇ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਮਹਿੰਦਰਾ 575, standard 345, 10 ਫੁੱਟੀ ਟਰਾਲੀ, ਸਵਰਾਜ 735, standard 335 ਤੇ 14 ਤਵੀਆਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀਰੇ ਮਹਿੰਦਰਾ 575 ਦੀ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਇਹ ਟਰੈਕਟਰ ਵੀਰੇ 2006 ਮਾਡਲ ਆ, ਜੋ ਕਿ 2006 ਦੇ ਵਿੱਚ ਆਇਆ ਹੋਇਆ, ਤੇ ਇਹ ਟਰੈਕਟਰ ਵੀਰੇ ਬਟਾਲਾ ਏਰੀਏ ਵਿਖੇ ਖੜ੍ਹਾ ਹੈਗਾ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਸਾਰਾ ਟਰੈਕਟਰ ਆਲ ਓਰੀਜਨਲ ਆ, ਕਿਤੋਂ ਟਰੈਕਟਰ ਨੂੰ ਰੰਗ ਪੇਂਟ ਨਹੀਂ ਹੋਇਆ। ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਰੰਗ ਪੇਂਟ ਆ, ਬਿਲਕੁਲ ਸਾਫ਼ ਰੰਗ ਪੇਂਟ ਆ ਵੀਰੇ। ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ, ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਸਾਰਾ ਟਰੈਕਟਰ ਵੀਰੇ ਆਲ ਓਰੀਜਨਲ ਆ। ਟਰੈਕਟਰ ਦੇ ਜੋ ਟਾਇਰ ਹੈ ਵੀਰੇ, ਮਗਰਲੇ ਟਾਇਰ 45 ਪੈਸੇ ਨੇ ਤੇ ਟਰੈਕਟਰ ਦੇ ਜੋ ਅਗਲੇ ਟਾਇਰ ਹੈ ਵੀਰੇ ਉਹ 70 ਪੈਸੇ ਨੇ। ਮਾਲਕ ਵੀਰ ਨੇ ਵੀਰੇ ਟਰੈਕਟਰ ਦਾ ਸਾਰਾ ਕੰਮ ਕਰਵਾਇਆ ਹੋਇਆ। ਇੰਜਨ ਗੇਅਰ ਪੰਪ ਵੱਲੋਂ ਵੀਰੇ ਟਰੈਕਟਰ ਫੁੱਲ ਓਕੇ ਆ। ਮਾਲਕ ਵੀਰ ਵੱਲੋਂ ਵੀਰੇ ਪੂਰੀ ਫੁੱਲ ਗਾਰੰਟੀ ਆ। ਟਰੈਕਟਰ ਲੈਣ ਸਮੇਂ ਤੁਸੀਂ ਟਰੈਕਟਰ ਵਾਹ ਕੇ ਚਲਾ ਕੇ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਇਸਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 3 ਲੱਖ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, 88722 29542। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਹੈ ਤਾਂ ਵੀਰ ਨਾਲ ਕੰਟੈਕਟ ਕਰਕੇ ਗੱਲਬਾਤ ਕਰਕੇ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਸਵਰਾਜ 735 ਐਫਈ ਦੀ। ਸਵਰਾਜ 735 ਐਫਈ 1999 ਮਾਡਲ, ਜੋ ਕਿ 1999 ਦੇ ਵਿੱਚ ਆਇਆ ਹੋਇਆ, ਤੇ ਇਹ ਟਰੈਕਟਰ ਵੀਰੇ ਬਰਨਾਲਾ ਡਿਸਟ੍ਰਿਕਟ ਵਿਖੇ ਖੜ੍ਹਾ ਹੈ। ਟਰੈਕਟਰ ਦਾ ਵੀਰੇ ਪੰਜਾਬ ਦਾ ਨੰਬਰ ਆ PB 13। ਟਰੈਕਟਰ ਦੀਆਂ ਫੋਟੋਆਂ ਵੀਰੇ ਤੁਸੀਂ ਦੇਖ ਸਕਦੇ ਹੋ, ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਟਰੈਕਟਰ ਦਾ ਰੰਗ ਪੇਂਟ ਵੀਰੇ ਬਹੁਤ ਹੀ ਜ਼ਿਆਦਾ ਸਾਫ਼ ਪਿਆ, ਕਿਤੋਂ ਲਿਹਾ ਨਹੀਂ ਹੋਇਆ। ਸਾਰਾ ਰੰਗ ਪੇਂਟ ਬਿਲਕੁਲ ਓਰੀਜਨਲ ਆ, ਬਾਡੀ ਚਾਸੀ ਲਿੰਕਾਂ ਦਾ, ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ। ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਟਰੈਕਟਰ ਦੇ ਜੋ ਟਾਇਰ ਹੈ ਵੀਰੇ, ਉਹ ਚਾਰੇ ਟਾਇਰ ਬਿਲਕੁਲ ਨਵੇਂ ਨੇ। ਟਾਇਰਾਂ ਦੀਆਂ ਫੋਟੋਆਂ ਵੀਰੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵੇਂ ਟਾਇਰ ਹੈ ਤੇ ਅਗਲੇ ਟਾਇਰਾਂ ਦੇ ਵੀਰੇ ਮਗਰਾੜ ਚੜ੍ਹੇ ਹੋਏ ਨੇ। ਇੰਜਨ ਗੇਅਰ ਪੰਪ ਦਾ ਵੀਰੇ ਵੀਰ ਨੇ ਸਾਰਾ ਕੰਮ ਕਰਵਾਇਆ ਹੋਇਆ। ਇੰਜਨ ਗੇਅਰ ਪੰਪ ਵੱਲੋਂ ਟਰੈਕਟਰ ਫੁੱਲ ਓਕੇ ਆ। ਟਰੈਕਟਰ ਖਰੀਦਣ ਤੋਂ ਬਾਅਦ ਵੀਰੇ ਤੁਹਾਨੂੰ ਉੱਤੇ ਪੰਜੀ ਲਾਉਣ ਦੀ ਲੋੜ ਨਹੀਂ। ਸਾਰਾ ਟਰੈਕਟਰ ਬਿਲਕੁਲ ਓਕੇ ਆ ਵੀਰੇ, ਕੋਈ ਕਮੀ ਪੇਸ਼ੀ ਨਹੀਂ।
ਇੱਕਦਮ ਸਿੱਕੇ ਬੰਦ ਟਰੈਕਟਰ ਹੈ ਵੀਰੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਖੜਾ। ਮਾਲਕ ਵੀਰ ਵੱਲੋਂ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ। ਤੁਸੀਂ ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਇਸ ਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 2,40,000 ਰੁਪਏ। ਬਾਕੀ ਵੀਰੇ ਮੌਕੇ ਤੇ ਲੈਸ ਵੀ ਹੋ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, 70098 72739। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਹੈ ਤਾਂ ਵੀਰ ਨੂੰ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp ਤੇ ਵੀ ਗੱਲਬਾਤ ਕਰਕੇ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਤਵੀਆਂ ਦੀ। ਇਹ ਤਵੀਆਂ ਵੀਰੇ 14 ਤਵਿਆਂ ਵਾਲੀਆਂ ਨੇ, ਫੋਟੋਆਂ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਤੇ ਇਹ ਤਵੀਆਂ ਦਾ ਜੋ ਏਰੀਆ ਵੀਰੇ ਜਿੱਥੇ ਖੜੀਆਂ ਨੇ, ਉਹ ਕਰਨਾਲ ਵਿਖੇ ਖੜੀਆਂ ਨੇ। ਤਵੀਆਂ ਦਾ ਜੋ ਮਾਡਲ ਆ, ਉਹ 2014 ਮਾਡਲ ਆ। ਫੋਟੋਆਂ ਤੁਹਾਡੇ ਸਾਹਮਣੇ ਨੇ ਵੀਰੇ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਨਵੀਂ ਹਾਲਤ ਦੇ ਵਿੱਚ ਤਵੀਆਂ ਨੇ ਤੇ 23 ਇੰਚ ਤਵੀਆਂ। ਹਾਲਤ ਬਹੁਤ ਹੀ ਜ਼ਿਆਦਾ ਵਧੀਆ ਪਈ ਆ, ਇੱਕਦਮ ਨਵੀਂ ਹਾਲਤ ਦੇ ਵਿੱਚ ਨੇ। ਤੇ ਮਾਲਕ ਵੀਰ ਨੇ ਇਹਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 35,000 ਰੁਪਏ। ਬਾਕੀ ਵੀਰੇ ਮੌਕੇ ਤੇ ਲੈਸ ਵੀ ਹੋ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, 99500 06597। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਤਵੀਆਂ ਖਰੀਦਣੀਆਂ ਚਾਹੁੰਦਾ ਤਾਂ ਵੀਰ ਨਾਲ ਕੰਟੈਕਟ ਕਰਕੇ, ਗੱਲਬਾਤ ਕਰਕੇ ਇਹ ਤਵੀਆਂ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ standard tractor ਦੀ। standard 335 2008 ਮਾਡਲ, ਜੋ ਕਿ 2008 ਦੇ ਵਿੱਚ ਆਇਆ ਹੋਇਆ। ਤੇ ਇਹ ਟਰੈਕਟਰ ਵੀਰੇ ਸਰਸਾ ਡਿਸਟ੍ਰਿਕਟ ਦੇ ਪਿੰਡ ਥਰਾਜ ਵਿਖੇ ਖੜਾ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਰੰਗ ਪੇਂਟ ਵੀਰੇ ਬਹੁਤ ਜ਼ਿਆਦਾ ਸਾਫ਼ ਪਿਆ। ਬਾਡੀ ਚਾਸੀ ਲਿੰਕਾਂ ਦਾ ਪੇਂਟ ਵੀਰੇ ਬਿਲਕੁਲ ਓਰੀਜਨਲ ਆ, ਕਿਤੋਂ ਲਿਹਾ ਨਹੀਂ ਹੋਇਆ। ਇੱਕਦਮ ਵਧੀਆ ਹਾਲਤ ਦੇ ਵਿੱਚ ਰੰਗ ਪੇਂਟ ਆ। ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ, ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਤੇ ਟਰੈਕਟਰ ਦੇ ਜੋ ਟਾਇਰ ਹੈ ਵੀਰੇ, ਉਹ 65 ਪੈਸੇ ਨੇ। ਚਾਰੇ ਟਾਇਰਾਂ ਦੀ ਵੀਰੇ ਸੇਮ ਕੰਡੀਸ਼ਨ ਆ, ਤੁਸੀਂ ਦੇਖ ਸਕਦੇ ਹੋ ਫੋਟੋਆਂ। ਤੇ ਬਾਕੀ ਵੀਰੇ ਮਾਲਕ ਵੀਰ ਨੇ ਟਰੈਕਟਰ ਦਾ ਸਾਰਾ ਕੰਮ ਕਰਵਾਇਆ ਹੋਇਆ। ਇੰਜਨ ਗੇਅਰ ਪੰਪ ਵੱਲੋਂ ਟਰੈਕਟਰ ਫੁੱਲ ਓਕੇ ਆ। ਟਰੈਕਟਰ ਖਰੀਦਣ ਤੋਂ ਬਾਅਦ ਵੀਰੇ ਉੱਤੇ ਪੰਜੀ ਲਾਉਣ ਦੀ ਲੋੜ ਨਹੀਂ। ਇੱਕਦਮ ਸਿੱਕੇ ਬੰਦ ਟਰੈਕਟਰ ਹੈ ਵੀਰੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਖੜਾ, ਕੋਈ ਕਮੀ ਪੇਸ਼ੀ ਨਹੀਂ। ਤੁਸੀਂ ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ। ਤੇ ਮਾਲਕ ਵੀਰ ਨੇ ਇਸ ਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 2 ਲੱਖ ਰੁਪਏ। ਬਾਕੀ ਵੀਰੇ ਮੌਕੇ ਤੇ ਲੈਸ ਵੀ ਹੋ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, 97291 02910। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਹੈ ਤਾਂ ਵੀਰ ਨਾਲ ਕੰਟੈਕਟ ਕਰਕੇ, ਗੱਲਬਾਤ ਕਰਕੇ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਟਰਾਲੀ ਦੀ। ਇਹ ਟਰਾਲੀ ਵੀਰੇ 10 ਫੁੱਟ ਲੰਬੀ ਆ ਤੇ ਇਹ ਟਰਾਲੀ ਵੀਰੇ ਸਰਸਾ ਡਿਸਟ੍ਰਿਕਟ ਦੇ ਪਿੰਡ ਜਗਮਾਲ ਵਾਲੀ ਵਿਖੇ ਖੜੀ ਆ, ਜੋ ਕਿ ਹਰਿਆਣੇ ਵਿੱਚ ਪੈ ਜਾਂਦਾ। ਟਰਾਲੀ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ।
ਟਰਾਲੀ ਵੀਰੇ ਸਿੰਗਲ ਟਾਇਰੀ ਆ, ਕੋਈ ਲਿਫਟ ਪੰਪ ਨਹੀਂ ਲੱਗਾ ਹੋਇਆ, ਵਿਦਆਊਟ ਲਿਫਟ ਪੰਪ ਤੋਂ ਆ। ਤੇ ਟਾਇਰਾਂ ਦੀ ਹਾਲਤ ਵੀ ਵੀਰੇ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਵੀਰੇ ਟਰਾਲੀ ਦੀ ਚਾਦਰ ਬਹੁਤ ਸਾਫ਼ ਪਈ ਆ, ਕਿਤੋਂ ਟਰਾਲੀ ਖੋਖਲੀ ਨਹੀਂ, ਇੱਕਦਮ ਸਾਫ਼ ਚਾਦਰ ਦੀ ਬਣੀ ਹੋਈ ਆ। ਤੇ ਟਰਾਲੀ ਦੇ ਵੀਰੇ ਬਿੱਡ ਲੱਗਾ ਹੋਇਆ, ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਟਰਾਲੀ ਦੀ ਚਾਦਰ ਵੀਰੇ ਵਿੱਚੋਂ ਵੀ ਦਿਖਾ ਰਹੇ ਆ, ਫੋਟੋਆਂ ਆ ਰਹੀਆਂ ਨੇ ਬਾਈ, ਤੁਸੀਂ ਦੇਖ ਸਕਦੇ ਹੋ। ਤੇ ਮਾਲਕ ਵੀਰ ਨੇ ਇਹਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 48,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, 94666 45882। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਤੁਸੀਂ ਵੀਰ ਨੂੰ ਕਾਲ ਵੀ ਕਰ ਸਕਦੇ ਹੋ ਜਾਂ WhatsApp ਤੇ ਵੀ ਗੱਲਬਾਤ ਕਰਕੇ ਟਰਾਲੀ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ standard tractor ਦੀ। standard 345 2003 ਮਾਡਲ, ਜੋ ਕਿ 2003 ਦੇ ਵਿੱਚ ਆਇਆ ਹੋਇਆ। ਤੇ ਇਹ ਟਰੈਕਟਰ ਵੀਰੇ ਸੰਗਰੂਰ ਏਰੀਏ ਵਿਖੇ ਖੜਾ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਸਾਰਾ ਟਰੈਕਟਰ ਵੀਰੇ ਆਲ ਓਰੀਜਨਲ ਆ, ਟਰੈਕਟਰ ਨੂੰ ਕਿਤੋਂ ਰੰਗ ਪੇਂਟ ਨਹੀਂ ਹੋਇਆ। ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਰੰਗ ਪੇਂਟ ਆ। ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ, ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਟਰੈਕਟਰ ਦੇ ਉਹ ਟਾਇਰ ਹੈ ਵੀਰੇ, ਮਗਰਲੇ ਟਾਇਰ ਵੀਰੇ 40-45 ਪੈਸੇ ਨੇ ਤੇ ਅਗਲੇ ਟਾਇਰ ਵੀਰੇ 90 ਪੈਸੇ ਨੇ। ਟਾਇਰਾਂ ਦੀਆਂ ਫੋਟੋਆਂ ਵੀਰੇ ਤੁਸੀਂ ਦੇਖ ਸਕਦੇ ਹੋ, ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਤੇ ਮਾਲਕ ਵੀਰ ਨੇ ਵੀਰੇ ਇਸਦਾ ਸਾਰਾ ਕੰਮ ਕਰਵਾਇਆ ਹੋਇਆ, ਸਰਵਿਸ ਟਰੈਕਟਰ ਦੀ ਓਕੇ ਆ ਤੇ ਵੀਰੇ ਕੋਈ ਪ੍ਰੋਬਲਮ ਨਹੀਂ, ਇੱਕਦਮ ਵਧੀਆ ਕੰਡੀਸ਼ਨ ਦੇ ਵਿੱਚ ਆ। ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ, ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 1,90,000 ਰੁਪਏ। ਬਾਕੀ ਵੀਰੇ ਮੌਕੇ ਤੇ ਲੈਸ ਵੀ ਹੋ ਜੂਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 99682 50650। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਤਾਂ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp ਤੇ ਵੀ ਗੱਲਬਾਤ ਕਰਕੇ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਧੰਨਵਾਦ ਵੀਰੇ। ਜੇ ਵੀਰੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਵੀਰੇ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ jattan de tractor subscribe ਨਹੀਂ ਕੀਤਾ, ਉਹ ਸਾਰੇ ਵੀਰ ਸਬਸਕ੍ਰਾਈਬ ਕਰ ਲੈਣ ਤਾਂ ਜੋ ਆਉਣ ਵਾਲੀਆਂ ਖੇਤੀਬਾੜੀ ਵਿਕਾਊ ਸੰਦਾਂ ਦੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਤੇ ਜੁੜੇ ਰਹੋ ਵੀਰੇ ਆਪਣੇ ਚੈਨਲ jattan de tractor ਦੇ ਨਾਲ। ਧੰਨਵਾਦ ਵੀਰੇ ਸਾਰੇ ਵੀਰਾਂ ਦਾ ਵੀਡੀਓ ਨੂੰ ਪੂਰੀ ਦੇਖਣ ਦੇ ਲਈ।